ਵੀਰੇ ਐਤਕੀ ਆਪਾਂ ਤਾਂ 17 ਦੀ ਗਰੰਟੀ ਲੈਂਦੇ ਆ।
17?
ਪਿਛਲੇ ਸੂਏ ਦੀ ਲੈਂਦੇ ਆ।
ਹਾਂ।
ਕਿਉਂਕਿ ਮੰਨ ਕੇ ਚੱਲੇ ਤਾਂ ਅਗਲੇ ਘਰੇ ਕਈ ਪਸ਼ੂ ਜੀ ਲਾਵੇ ਨਾ ਲਾਵੇ ਵੀਰੇ।
ਹਾਂ, 17 ਕਿੱਲੋ ਦੀ ਗਰੰਟੀ ਓਟ ਤੇ ਦੇ ਦੋ?
ਜਿਹੜਾ ਗਰੰਟੀ ਹੈ ਬਈ, ਜਮਾ ਗਰੰਟੀ।
ਠੀਕ ਆ।
ਹਾਂਜੀ।
HLDB ਦੇ ਦੋਸਤੋ M8864 ਦੀ ਕੱਟੀ ਆ ਗਈ। ਬਹੁਤ ਭਰਾ ਫੋਨ ਕਰਦੇ ਆ ਨਾ ਸਾਨੂੰ ਕੋਈ, ਬਈ ਅਸੀਂ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ, ਚੰਗੀ ਕੋਈ ਕੱਟੀ ਆਵੇ ਤਾਂ ਸਾਨੂੰ ਦੱਸਿਓ। ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਵੀਰੇ ਰੀਜਨਲ ਤੀਜਾ ਸੂਆ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਬਲਜਿੰਦਰ ਦੇ ਘਰੋਂ ਆ, ਪਿੰਡ ਦੋਸਤੋ ਰਾਮਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਹੋਰਾਂ ਨੂੰ ਦਮਦਮਾ ਸਾਹਿਬ, ਤਲਵੰਡੀ ਸਾਬੋ। ਬਾਈ ਨੇ ਦੋਸਤੋ ਪੂਰੇ ਚੰਗੇ ਰਿਕਾਰਡ ਦੀ ਮੋਹਰਾ ਨਸਲ ਦੀ ਦੋਸਤੋ ਕੱਟੀ ਵੇਚਣੀ ਆ। ਬਾਈ ਦਾ ਕੰਮ ਆ ਦੋਸਤੋ ਡਾਕਟਰੀ ਦਾ। ਆਹ ਮੋਹਰਾ ਨਸਲ ਦੇ ਸਾਰੇ ਜਾਨਵਰ ਭਰਾ ਦੇ ਘਰ ਦੀ ਬਰੀਡ ਤਿਆਰ ਕਰੀ ਆ ਜਿਹੜੀ, ਉਹ ਖੜੇ ਆ। ਤੇ ਆਪ ਇਹ ਹੈਗੀ ਆ ਬਾਈ HLDB ਦੇ M8864 ਦੀ।
8864 ਦੀ।
8864 ਦੀ ਦੋਸਤੋ ਇਹ ਆਪ ਆ। ਕਿੰਨਵਾਂ ਸੂਆ, ਕਿੰਨਾ ਇਹਨੇ ਪਿਛਲੇ ਸੂਆਂ ਚ ਦੁੱਧ ਦਿੱਤਾ, ਸਾਰੀ ਡਿਟੇਲ ਆਪਾਂ ਮਾਲਕ ਤੋਂ ਲੈ ਲਾਂਗੇ। ਮੁੱਲ ਵੀਡੀਓ ਦੇ ਵਿੱਚ ਕਰਾਵਾਂਗੇ। ਤੇ ਤਰੀਕ ਨੋਟ ਕਰ ਲਓ ਦੋਸਤੋ ਤੁਸੀਂ ਵੀਡੀਓ ਦੀ, 23 ਤਰੀਕ 8ਵਾਂ ਮਹੀਨਾ 2025 ਦੀ। ਆਜੋ ਆਪਾਂ ਬਾਈ ਬਲਜਿੰਦਰ ਤੋਂ ਸਾਰੀ ਡਿਟੇਲ ਲੈਣੇ ਆ। ਆਜਾ ਵੀਰੇ, ਵੀਡੀਓ ਸਾਹਮਣੇ ਆਜੋ। ਹੋਰ ਬਾਈ ਬਲਜਿੰਦਰ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਤੇ ਆਪਣਾ ਬਾਈ ਬਰੀਡ ਦਾ ਹੀ ਕੰਮ ਆ, ਹਨਾ?
ਹਾਂਜੀ, ਹਾਂਜੀ।
ਕੋਈ ਵਪਾਰ ਵਾਲਾ ਕੰਮ ਨਹੀਂ?
ਕੋਈ ਵਪਾਰ ਵਾਲਾ ਨਹੀਂ ਜੀ।
ਤੇ M8864 ਦੀ ਆ ਇਹ ਵੀਰੇ?
ਹਾਂਜੀ।
HLDB ਦੇ ਦੋਸਤੋ M8864 ਦੀ ਕੱਟੀ ਆ ਗਈ। ਬਹੁਤ ਭਰਾ ਫੋਨ ਕਰਦੇ ਆ ਨਾ ਸਾਨੂੰ ਕੋਈ, ਬਈ ਅਸੀਂ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ, ਚੰਗੀ ਕੋਈ ਕੱਟੀ ਆਵੇ ਤਾਂ ਸਾਨੂੰ ਦੱਸਿਓ। ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਵੀਰੇ ਰੀਜਨਲ ਤੀਜਾ ਸੂਆ ਹੈ।
ਰੀਜਨਲ ਤੀਜਾ ਸੂਆ।
ਹਾਂਜੀ।
ਦੋ ਸੂਏ ਤੇਰੇ ਕੋਲ ਹੀ ਸੂਈ ਹੈ?
ਆਪਣੇ ਕੋਲੇ ਸੂਈ ਹੈ ਜੀ।
ਬਾਈ ਬਣੇ ਸਹੀ ਸਹੀ ਜੀ ਗੱਲ ਕਰੀਂ ਵੀ ਕਿੰਨਾ ਕਿੰਨਾ ਇਹਨੇ ਪਹਿਲੇ ਸੂਏ ਸਟਾਰਟਿੰਗ 'ਚ ਕਿੰਨਾ ਦੁੱਧ ਤੇ ਦੂਜੇ ਕਿੰਨਾ ਦਿੱਤਾ?
ਵੀਰੇ ਨੇ ਪਹਿਲੇ ਸੂਏ ਦਿੱਤਾ 14 ਲੀਟਰ।
ਅੱਛਾ।
ਕੰਡੇ ਵਾਲਾ, ਲੀਟਰ ਨਹੀਂ ਆਪਾਂ ਕਿਲੋਆਂ ਜੀ।
ਹਾਂ, ਕੰਪਿਊਟਰ ਕੰਡੇ ਵਾਲਾ।
ਦੂਜੇ ਸੂਏ ਕੰਪਿਊਟਰ ਕੰਡਾ ਜੀ।
ਹਾਂ।
ਦੂਜੇ ਸੂਏ ਦਿੱਤਾ ਇਹਨੇ 17 ਕਿਲੋ ਜੀ।
ਠੀਕ ਆ ਵੀਰੇ। ਤੇ ਐਤਕੀ ਇਹ ਕਿੰਨੀ ਕੁ ਉਮੀਦ ਲਾਈ ਹੈ ਤੋਂ ਤੁਸੀਂ?
ਵੀਰੇ ਐਤਕੀ ਆਪਾਂ ਤਾਂ 17 ਦੀ ਗਰੰਟੀ ਲੈਂਦੇ ਆ।
17?
ਪਿਛਲੇ ਸੂਏ ਦੀ ਲੈਂਦੇ ਆ।
ਹਾਂ।
ਕਿਉਂਕਿ ਮੰਨ ਕੇ ਚੱਲੇ ਤਾਂ ਅਗਲੇ ਘਰੇ ਕਈ ਪਸ਼ੂ ਜੀ ਲਾਵੇ ਨਾ ਲਾਵੇ ਵੀਰੇ।
ਹਾਂ, 17 ਕਿੱਲੋ ਦੀ ਗਰੰਟੀ ਓਟ ਤੇ ਦੇ ਦੋ?
ਜਿਹੜਾ ਗਰੰਟੀ ਹੈ ਬਈ, ਜਮਾ ਗਰੰਟੀ।
ਠੀਕ ਆ, 17 ਕਿੱਲੋ ਦੁੱਧ ਦੋਸਤੋ ਬਾਈ ਕਹਿੰਦਾ ਆਪਾਂ ਗਰੰਟੀ ਤੇ ਦੇ ਦਾਂਗੇ। ਕਿੰਨੀ ਤਰੀਕ ਨੂੰ ਦਿਨ ਪੂਰੇ ਆ ਬਾਈ ਇਹਦੇ?
ਦਿਨ ਇਹਦੇ ਬਾਈ 26 ਨੂੰ ਪੂਰੇ ਆ।
26 ਮੰਨ ਕੇ ਅੱਜ ਰਹਿ ਗਏ 3 ਦਿਨ।
3 ਦਿਨ। ਤੇ ਆਪਣੇ ਕੋਲੇ ਜਿੰਨੇ ਵਾਰੀ ਦੋ ਸੂਏ ਸੂਈ ਆ, ਅਗਸਤ ਮਹੀਨੇ 'ਚ ਹੀ ਸੂਈ ਆ, ਆਏ ਗੇੜੇ ਨੇ ਹਫਤਾ ਵੱਧ ਲਿਆ।
ਹਫਤਾ ਵੱਧ ਲਿਆ ਤਕਰੀਬਨ, ਵੀ ਐ ਨਹੀਂ ਪਤਾ 10 ਦਿਨ ਵੀ ਲੈ ਜੇ, ਹਨਾ?
ਹਾਂ।
ਐ ਨਹੀਂ ਪਤਾ ਹਫਤੇ ਦੇ ਵਿੱਚ ਸੂ ਪਏ।
ਸੂ ਪਏ।
ਠੀਕ ਹੈ, ਹਫਤੇ ਤੱਕ ਦੋਸਤੋ ਸੂ ਵੀ ਸਕਦੀ ਹੈ। ਜਿਹੜੇ ਜੈਨੂਅਨ ਸਹੀ ਦਿਨ ਪੂਰੇ ਆ, ਬਾਈ ਕਹਿੰਦਾ ਉਹ 26 ਤਰੀਕ ਨੂੰ ਦਿਨ ਪੂਰੇ ਆ। 23 ਤਰੀਕ ਦੀ ਤੁਸੀਂ ਵੀਡੀਓ ਦੇਖਦੇ ਹੋ। ਆਜੋ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਕਰਾ ਦੂੰ। ਨੰਬਰ ਦੋਸਤੋ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਖੋਲ ਲੈ ਵੀਰੇ ਬਲਜਿੰਦਰ, ਇੱਧਰ ਨੂੰ ਤੋਰ ਲਾ। ਆ ਖੁਰਨੀ ਵਾਲੀ ਸਾਈਡ ਲੈ ਜੀ। ਚੰਗਾ ਬਾਈ।
ਠੀਕ।
ਤੇ ਗੱਬਣ ਬਾਈ ਕਿਹੜੇ ਸੀਮਨ ਤੋਂ ਆ ਇਹ?
ਇਹ ਬਾਈ ਜਿਹੜਾ ਭਾਗੀ ਬਾਂਦਰ ਸਾਹਨ ਨਹੀਂ, P288 ਦਾ ਬੱਚਾ।
ਅੱਛਾ, ਜੋਤੀ ਮੱਝ ਦਾ ਪੁੱਤ ਸਵਰਾਜ ਤੋਂ।
ਸਵਰਾਜ ਤੋਂ।
ਸਵਰਾਜ ਤੋਂ ਦੋਸਤੋ ਇਹ ਗੱਬਣ ਆ। ਕਰਮਾਂ ਵਾਲੀ ਤਰਨਾਟ ਮੱਝ ਜਿਹੜੀ ਦੋਸਤੋ ਦੁਨੀਆ 'ਚ ਚਲੋ ਨਹੀਂ ਰਹੀ, ਤੇ ਉਹਦਾ ਪੁੱਤ ਹੈਗਾ, ਉਹ ਤੋਂ ਇਹ ਗੱਬਣ ਆ ਦੋਸਤੋ। P288 ਦਾ ਉਹ ਆਪ ਆ। ਤੇ ਆਹ ਤੁਸੀਂ ਚੈੱਕ ਕਰੋ, ਜਮਾ ਇੱਕ ਨਗੀਨਾ ਵੀਰੇ।
ਜਿਹੜੇ ਭਰਾ ਨੇ ਪੈਸੇ ਖਰਚ ਕਰਨੇ ਆ, ਬਰੀਡ ਤੇ ਕੰਮ ਕਰਨਾ ਚਾਹੁੰਦਾ, ਉਹੋ ਜਿਹਾ ਸੱਜਣ ਫੋਨ ਕਰਿਓ। ਉੱਚੇ ਮੁੱਲ ਦੀ ਆ ਤੇ ਚੰਗੇ ਦੁੱਧ ਵਾਲੀ ਆ। ਇੱਕ ਬੁਲਬੁਲ ਵਰਗੀ ਝੋਟੀ ਆ ਦੋਸਤੋ। ਥਣ ਦੇਖ ਲਿਓ ਜਮਾ ਐਨ ਪੂਰੇ ਸੋਹਣੇ, ਜਿਹੜੇ ਵੀਰੇ ਮੁੱਠੀ ਵਾਲੇ ਚਵਾਈ ਵਾਲੇ ਥਣ ਲੱਗੇ ਆ। ਲੇਵਾ ਜਮਾ ਵੀਰੇ ਫਿਕਸ।
ਫੁੱਲ ਠੰਡੀ ਹੈ ਬਾਈ ਯਾਰ, ਜਿਵੇਂ ਮਰਜ਼ੀ ਹੱਥ ਮਾਰੀ ਚੱਲ ਤੂੰ, ਐ ਜਿਵੇਂ ਫੁੱਟ ਫੁੱਟ ਤੇ ਥਣ ਆ ਜਮਾ।
ਆ ਲੈ। ਹਾਂ, ਕੋਈ ਮੇਰਾ ਇਹਨੂੰ
ਐ ਦੇਖ ਚੁੰਡੀ ਭਰ ਚਮੜੀ ਦੇਖ ਕਿੰਨੀ ਪਤਲੀ ਐ।
ਹਾਂ,
ਪੂਛ ਐ ਜਿਵੇਂ ਚੀਚੀ ਵਰਗੀ, ਜਮਾ 100 ਚ 100 ਬਰੀਡ ਚ ਜੇ ਆਪਾਂ ਪਾ ਕੇ 100 ਚ 100 ਨੰਬਰ ਆਉਣਗੇ ਮੱਝ।
ਕੁੱਲ ਜੈਡ ਬਲੈਕ ਉਹ ਸੀ। ਤੇ ਡਿਮਾਂਡ ਬਾਈ ਤੋਂ ਆਪਾਂ ਪੁੱਛ ਲੈਨੇ ਆ। ਵੀਰ ਬਣੇ ਇੱਕ ਗੇੜਾ ਹੋਰ ਦਵਾ ਦੇ, ਸ਼ੌਂਕ ਕਰਾ ਦਈਏ ਭਰਾਵਾਂ ਦਾ ਆਪਾਂ।
ਦਵਾਉਣਾ ਦਵਾਉਣਾ।
ਆਹ ਦੇਖ ਲਓ ਬਾਈ, ਇੱਕ ਗੇੜਾ ਆਪਾਂ ਹੋਰ ਦਵਾ ਦਿੰਨੇ ਆ। ਬਾਕੀ ਤੁਸੀਂ ਕੁਆਲਿਟੀ ਵਾਈਜ਼ ਝੋਟੀ ਚੈੱਕ ਕਰ ਲਓ, ਲੇਵਾ ਦੇਖ ਲਓ ਵੀਰੇ। ਆਪ ਪਸ਼ੂ ਦੱਸਦਾ ਹੁੰਦਾ ਜਿਹੜੀ ਚੀਜ਼ ਆ, ਤੇ ਉਹੋ ਜੀ ਚੀਜ਼ ਤੁਹਾਨੂੰ ਆਪੇ ਦਿਸ ਕੇ ਤੁਸੀਂ ਆਪ ਅੰਦਾਜ਼ਾ ਲਾ ਲਿਓ ਕਿੰਨਾ ਕੁ ਦੁੱਧ ਪਾਜੂ। ਬਾਕੀ ਬਾਈ ਨੇ ਗਰੰਟੀ ਲਈ ਆ 17 ਕਿਲੋ ਦੀ।
ਹੱਥੀ ਆਪਾਂ ਆਪ ਸੀਮਨ ਲਾਇਆ ਬਾਈ, ਆਪਣਾ ਏਆਈ ਦਾ ਕੰਮ ਹੈ, ਬਰੀਡ ਤੇ ਕੰਮ ਹੈ, ਡੀਐਨਏ ਦੀ ਗਰੰਟੀ ਆਪਣੀ।
ਠੀਕ ਹੈ। ਹਾਂ, ਐਮ 88 64 ਦੀ ਨਿਕਲੂਗੀ।
ਹਾਂਜੀ,
ਹਾਂ ਠੀਕ ਆ ਵੀਰੇ, ਠੀਕ ਆ। ਇਹੋ ਜਿਹਾ ਪਸ਼ੂ ਗਰੰਟੀ ਵਾਲਾ ਚੰਗਾ ਪਸ਼ੂ ਦੋਸਤੋ ਟਾਮਾ ਟਾਮਾ ਨਿਕਲਦਾ ਨਹੀਂ, ਅੱਜ ਕੱਲ ਹਰੇਕ ਕਹਿੰਦਾ ਮੇਰੀ 18।
ਇਹਦੀ ਮਾਂ ਵੀ ਬਾਈ 20 ਲੀਟਰ ਵਾਲੀ, ਦੂਜੇ ਸੂਏ 20 ਲੀਟਰ ਦਿੱਤਾ, ਜਿਹੜੇ ਮਾਲਕ ਨੂੰ ਆਪਾਂ ਵੇਚੀ ਹੈ ਉਹਨਾਂ ਦਾ ਆਪਾਂ ਨੰਬਰ ਦੇ ਦਾਂਗੇ।
ਹਾਂ
ਇਹ ਪਹਿਲੇ ਸੂਏ ਦੀ ਕੱਟੀ ਹੈ, ਦੂਜੇ ਸੂਏ ਉਹਨੇ ਉਹਨਾਂ ਕੋਲੇ 20 ਕਿਲੋ ਦੁੱਧ ਦਿੱਤਾ ਹੈ ਇਹਦੀ ਮਾਂ ਨੇ, ਉਹਨਾਂ ਦਾ ਆਪਾਂ ਨੰਬਰ ਦੇ ਦਾਂਗੇ।
ਠੀਕ ਆ ਬਾਈ, ਠੀਕ ਹੈ। ਹਾਂ
ਫੁੱਲ ਤਸੱਲੀ ਕਰਾਵਾਂਗੇ ਆਪਾਂ ਬਾਈ।
ਤੇ ਬਾਈ ਕੀ ਡਿਮਾਂਡ ਰੱਖਦਾ ਇਹਦੀ ਜਾਇਜ਼? ਠੀਕ ਹੈ,
ਇਹਦਾ ਮੁੱਲ ਬਾਈ 2,30,000 ਰੁਪਏ।
2,30,000, ਦੁੱਧ 17 ਕਿਲੋ ਦੀ ਗਰੰਟੀ ਆ, 2.30 ਡਿਮਾਂਡ ਆ, ਇਹ ਚੋਂ ਕੋਈ ਰਿਆਤ?
ਹਾਂਜੀ ਹਾਂਜੀ ਹਾਂਜੀ, ਬਸ ਮਾਨਤਾਨ ਉਹ ਆਪਣੀ ਮਰਜ਼ੀ ਹੈ ਕਿੰਨੇ ਕਰਦੇ।
ਹਾਂ ਠੀਕ ਆ, ਠੀਕ ਆ। ਦੇਖੋ ਦੋਸਤੋ, ਚੰਗਾ ਪਸ਼ੂ ਵੀਰੇ ਲੈਣਾ ਤਾਂ ਪੈਸੇ ਭਰਾਵੋ ਲੱਗਣਗੇ, ਫੇਰ ਹੀ ਬਰੀਡ ਸੁਧਰਦੀ ਆ, ਫੇਰ ਹੀ ਗਾਹਾਂ ਤੁਹਾਡੇ ਘਰੇ ਵੀ ਇਹਦੀਆਂ ਧੀਆਂ ਚੰਗਾ ਦੁੱਧ ਦੇਣਗੀਆਂ, ਤੁਹਾਡਾ ਪਸ਼ੂ ਵੀ ਫਿਰ ਜਾ ਕੇ ਵਿਕੂਗਾ। ਵੀਡੀਓ ਦੋਸਤੋ ਪਿੰਡ ਰਾਮੇ ਤੋਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਤਲਵੰਡੀ ਸਾਬੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।